ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਆਵਾਜ਼ ਕਿਉਂ ਠੰਡੀ ਜੀ ਹੈ?
ਜੈ ਭੀਮ, ਜੈ ਭਾਰਤ।
ਧਿਆਨ ਰੱਖਿਓ, ਮੈਂ ਤੁਹਾਨੂੰ ਦੱਸਣ ਆਇਆ ਕਿ ਜੈ ਭੀਮ ਆਪਾਂ ਕਿਉਂ ਕਹਿੰਦੇ ਆ। ਉਹਨਾਂ ਦੇ ਸੰਵਿਧਾਨ ਨੂੰ ਲੈ ਕੇ ਆਪਾਂ 2004 ਦੇ ਅੱਗੇ ਆਪਣੀ ਹੱਕਾਂ ਦੀ ਲੜਾਈ ਲੜਦੇ ਪਏ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ। ਉਹਨਾਂ ਨੇ ਬੜੇ ਔਖੇ ਹੋ ਕੇ 25 ਸਾਲ ਸੰਘਰਸ਼ ਕੀਤਾ ਸੀ। ਸੰਘਰਸ਼ ਕਰਦੇ ਕਰਦਿਆਂ ਤਾਂ ਉਹਨਾਂ ਨੇ ਚਾਰ ਬੱਚੇ ਸ਼ਹੀਦੀ ਪ੍ਰਾਪਤ ਕੀਤੀ ਸੀ। ਤਾਂ ਫਿਰ ਵੀ ਉਹ ਲੜਦੇ ਰਹੇ ਤੇ ਆਖਰ ਇੱਕ ਦਿਨ ਕਾਨੂੰਨ ਮੰਤਰੀ ਬਣੇ। ਕਾਨੂੰਨ ਮੰਤਰੀ ਬਣਦਿਆਂ ਨਾਲ ਸਭ ਤੋਂ ਪਹਿਲਾਂ ਉਹਨਾਂ ਸਾਨੂੰ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ। ਉਹਨਾਂ ਲਿਖਿਆ, ਬਰਾਬਰ ਦਾ ਮਾਨ ਸਨਮਾਨ ਹੋਏਗਾ। ਜਿਹੜਾ ਬੰਦਾ ਜਹਾਜ਼ 'ਚ ਲਗਾ ਫਿਰਦਾ, ਉਹਦਾ ਵੀ ਬਰਾਬਰ ਦਾ ਹੋਊਗਾ, ਜਿਹੜਾ ਭਿਖਾਰੀ ਆ ਸੜਕ ਤੇ ਮੰਗਣ ਵਾਲਾ, ਉਹਦਾ ਵੀ ਬਰਾਬਰ ਦਾ ਮਾਨ ਸਨਮਾਨ ਹੋਊਗਾ। ਪਹਿਲੋਂ ਅਸੀਂ ਕੰਮ ਕਰਕੇ ਆਪਣੀ ਮਜ਼ਦੂਰੀ ਨਹੀਂ ਮੰਗ ਸਕਦੇ ਸੀ। ਪਹਿਲੋਂ ਅਸੀਂ ਆਪਣਾ ਮਕਾਨ ਜੇ ਬਣਾ ਲਿਆ, ਬਣਾਉਣ ਦਿੰਦੇ ਨਹੀਂ ਸੀ, ਜੇ ਬਣਾ ਲਿਆ ਤੇ ਉਹਦੀ ਰਜਿਸਟਰੀ ਨਹੀਂ ਕਰਾ ਸਕਦੇ ਸੀ। ਉਹਨਾਂ ਨੇ ਇੰਨੀਆਂ ਪਾਬੰਦੀਆਂ ਲਾਈਆਂ। 1952 ਦੇ ਸੰਵਿਧਾਨ 'ਚ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਤਾਂ 1952 ਦੇ ਕਾਨੂੰਨ ਨੂੰ ਸੋਧ ਕਰਕੇ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣਾਤਾ ਸੀ, ਜਿਹਨੂੰ ਤੁਸੀਂ ਨਰੇਗਾ ਕਹਿੰਦੇ। ਗਰੰਟੀ ਕਾਨੂੰਨ ਬਣਾਤਾ ਸਰਕਾਰ ਨੇ। ਬਣਾਇਆ ਕਦੋਂ? 2005 ਚ। 2005 ਤੋਂ ਲੈ ਕੇ ਅੱਜ 2025 ਚੱਲਦਾ ਪਿਆ, 20 ਸਾਲ ਹੋ ਗਏ ਇਸ ਕਾਨੂੰਨ ਬਣੇ। ਆ ਬੈਕ ਸਾਈਡ ਤੇ ਲਿਖਿਆ ਹੋਇਆ 2 ਨੰਬਰ ਔਰ ਤੀਜੀ ਲਾਈਨ ਦੇ ਵਿੱਚ, ਘੱਟੋ ਘੱਟ ਹਰ ਸਾਲ ਹਰ ਘਰ ਦੇ ਵਿੱਚ 100 ਦਿਨ ਦਾ ਕੰਮ ਦੇਣਾ। ਜੇ 100 ਦਿਨ ਦਾ ਕੰਮ ਮਿਲਦਾ ਤੁਹਾਨੂੰ, ਤਾਂ ਪਿਛਲੇ ਦਿਹਾੜੀ ਦੇ ਰੇਟ ਨਾਲ 25 ਤੋਂ ਲੈ ਕੇ 30,000 ਰੁਪਈਆ ਤੁਹਾਡਾ ਇੱਕ ਘਰ ਦਾ, ਇੱਕ ਘਰ 'ਚ ਜੇ ਦੋ ਕਾਟ ਤੇ ਇੱਕ ਕਾਟ ਦਾ, 100 ਦਿਨ ਦੇ ਕੰਮ ਦਾ 25 ਤੋਂ ਲੈ ਕੇ 30,000 ਨੂੰ ਗੁਣਾ ਕਰੀਏ 20 ਸਾਲਾਂ ਨਾਲ, ਤੇ ਤੁਹਾਡਾ 6 ਲੱਖ ਰੁਪਈਆ ਸਰਕਾਰੀ ਪੈਸਾ ਨਰੇਗਾ ਦਾ ਆਉਂਦਾ ਸੀ। ਪਰ ਇਹਦੀ ਜ਼ਿੰਮੇਵਾਰੀ ਕਿਹਦੀ ਲਾਈ ਸੀ ਸਰਕਾਰ ਨੇ? ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਆਉਂਦੇ ਨੇ ਵੋਟਾਂ ਮੰਗਣ, ਉਹ ਪਬਲਿਕ ਨੇ ਉਹਨਾਂ ਤੇ ਦਇਆ ਕੀਤੀ, ਚੋਣ ਕੀਤੀ, ਤਾਂ ਉਹਨਾਂ ਨੂੰ ਪਬਲਿਕ ਦੀ ਵੋਟ ਦੀ ਬਦੌਲਤ ਸਰਟੀਫਿਕੇਟ ਮਿਲਿਆ, ਗੱਡੀਆਂ ਮਿਲੀਆਂ, ਖਰਚੇ ਮਿਲੇ, ਕੋਠੀਆਂ ਮਿਲੀਆਂ, ਗਨਮੈਨ ਮਿਲੇ, ਤਾਂ 1.5-1.5 ਲੱਖ ਰੁਪਈਆ ਤਨਖਾਹ ਲੱਗ ਗਈ।
ਤਨਖਾਹ ਲੱਗ ਜਾਂਦੀ ਹੈ ਤੇ ਉਹ ਉਸ ਤੋਂ ਬਾਅਦ ਚ ਕਰਦੇ ਕੀ ਆ? ਘੁੱਟ ਕੇ ਕੁਰਸੀ ਫੜਦੇ ਆ ਤੇ ਫੜਨ ਤੋਂ ਬਾਅਦ ਚ ਕਰਦੇ ਕੀ ਆ? ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ। ਇਹ ਸਾਡੀ ਸਰਕਾਰ ਦਊਗੀ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ। ਕਦੋਂ ਦੇਵੇਗੀ? 4 ਸਾਲ 6 ਮਹੀਨੇ ਸਾਡੇ ਚ ਨਹੀਂ ਆਉਣਗੇ। ਫਿਰ ਆ ਕੇ ਕੀ ਕਰਨਗੇ? ਡਰਾਮੇ ਕਰਨਗੇ, ਜਿਵੇਂ ਪਹਿਲੋਂ ਕਰਦੇ ਸੀ। ਆਓ ਜੀ, ਤੁਹਾਨੂੰ ਆਹ ਦਿਆਂਗੇ, ਆਹ ਦਿਆਂਗੇ, ਆਹ ਦਿਆਂਗੇ। 76 ਸਾਲ ਹੋ ਗਏ ਤੇ ਲੋਕ, ਛੋਟੇ ਵੀਰ ਘੁਮਾ ਕੱਲਾ ਮੈਨੂੰ ਕਿਉਂ ਰੱਖੀ ਖੜੇ ਹੋ? 76 ਸਾਲ ਤੋਂ ਇਹ ਲੋਕ ਸਾਡੇ ਨਾਲ ਇਹੋ ਜਿਹਾ ਰਵੱਈਆ ਕਰਦੇ। ਔਰ ਸੱਤਾ 'ਚ ਬੈਠੇ ਸਾਡੇ ਬਜ਼ੁਰਗ ਕੀ ਕਰਦੇ ਆ?
ਸਾਰਿਆਂ ਦਾ
ਕਿਤੇ ਵੀ ਗੱਲਾਂ ਕਰਦੇ ਹੋਣ, ਚਾਹੇ ਤਾਸ਼ ਖੇਡਦੇ ਹੋਣ, ਨਾਲ ਮਾਰਦੇ ਆ ਨਹਿਲੇ ਤੇ ਡੰਡਾ ਤੇ ਨਾਲ ਕਰਨਗੇ ਮੇਰੀ ਕਾਂਗਰਸ ਪਾਰਟੀ ਆ, ਮੁੱਛਾਂ ਨੂੰ ਵੱਟ ਚੜਾਉਣਗੇ। ਇਵੇਂ ਹੀ ਆ ਬਾਬਾ ਜੀ? ਇੱਕ ਇਧਰੋਂ ਮੁੱਛਾਂ ਨੂੰ ਵੱਟ ਚੜਾਊਗਾ, ਮੇਰੀ ਕਾਂਗਰਸ ਪਾਰਟੀ, ਦੂਜਾ ਕਹੂਗਾ ਮੇਰੀ ਅਕਾਲੀ ਪਾਰਟੀ। ਕਦੀ ਇਹਨਾਂ ਲੋਕਾਂ ਨੇ ਕਿਹਾ ਕਿ ਭਾਈ ਤੁਸੀਂ ਸਾਨੂੰ ਵੋਟਾਂ ਪਾਈਆਂ, ਸਹਿਯੋਗ ਕੀ ਦਿੱਤਾ, ਤੁਹਾਡੀ ਬਦੌਲਤ ਅਸੀਂ ਅੱਜ ਉੱਤੇ ਪਦਵੀਆਂ ਤੇ ਚਲੇ ਗਏ ਹਾਂ, ਸੱਤਾ ਵਿੱਚ ਹੁਕਮ ਸੁਣਾਉਣ ਦੇ ਰਾਜੇ ਬਣ ਗਏ ਹਾਂ, ਜਾਓ ਇੱਕ ਬਲਾਕ ਦੇ ਵਿੱਚ ਜਾ ਕੇ ਨਰੇਗਾ ਚਲਾਓ, ਚਾਹੇ ਮਕਾਨ ਦਵਾਓ, ਕਿਹਾ ਕਦੀ ਕਿਸੇ ਨੇ?
ਨਹੀਂ।
ਉਲਟਾ ਤੁਹਾਡੀ ਨਰੇਗਾ ਕੀ ਖੋਹੀ? ਨਰੇਗਾ ਤੋਂ ਇਲਾਵਾ ਰਾਸ਼ਨ ਵੀ ਕੱਟ ਜਿਹੜਾ ਹੈਗਾ ਪੂਰਾ ਨਹੀਂ ਮਿਲਦਾ, ਸ਼ਗਨ ਸਕੀਮਾਂ ਵੀ ਪੂਰੀਆਂ ਨਹੀਂ ਮਿਲਦੀਆਂ, ਮੈਡੀਕਲ ਸਹੂਲਤਾਂ ਵੀ ਪੂਰੀਆਂ ਨਹੀਂ ਮਿਲਦੀਆਂ, ਤੁਹਾਡੇ ਬੱਚੇ ਜਿਹੜੇ ਪੜ੍ਹ ਰਹੇ ਆ ਉਹਨਾਂ ਦੇ ਸਕਾਲਰਸ਼ਿਪ, ਵਜ਼ੀਫੇ ਵੀ ਨਹੀਂ ਮਿਲਦੇ। ਲੁੱਟ ਕਰਦੇ। ਸੱਚ ਆ? 76 ਸਾਲ ਤੋਂ ਇਹ ਲੋਕ ਇਵੇਂ ਕਰਦੇ ਆਏ ਆ। ਤਾਂ ਆ ਮੈਂ ਇੱਕ ਇਸ਼ਤਿਹਾਰ ਲੈ ਕੇ ਆਇਆ, ਇਹਦੇ ਤੇ 1 ਤੋਂ ਲੈ ਕੇ ਲਾਸਟ ਤੱਕ 15 ਹੱਕੀ ਗੱਲਾਂ, ਤੁਹਾਡੀਆਂ ਹੱਕੀ ਮੰਗਾਂ ਨੇ, ਜਿਹੜੀਆਂ ਸੰਵਿਧਾਨਕ ਮੰਗਾਂ ਨੇ ਬਾਬਾ ਸਾਹਿਬ ਬਦੌਲਤ ਜਿਹੜੀਆਂ ਤੁਹਾਨੂੰ 1952 ਚ ਦਿੱਤੀਆਂ, ਉਹ ਲਾਗੂ ਤੁਹਾਨੂੰ ਆਪ ਨੂੰ ਕਰਵਾਉਣੀਆਂ ਪੈਣਗੀਆਂ, ਇਹਨਾਂ ਨੇ ਨਹੀਂ। ਹੁਣ ਇਹਨੂੰ ਲਾਗੂ ਕਰਵਾਉਣ ਲਈ ਕੀ ਕਰਨਾ ਪਏਗਾ ਤੁਹਾਨੂੰ? 11 ਤਰੀਕ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਇੱਕ ਡੂੰਘਾ ਜਿਹਾ ਪਾਰਕਿੰਗ ਬਣਿਆ ਹੋਇਆ, ਉਹਦਾ ਕਿਰਾਇਆ ਆਪਾਂ ਦੇਣਾ ਸਾਰਾ ਦਿਨ ਦਾ। ਉੱਥੇ ਲੰਗਰ ਪਾਣੀ, ਉੱਥੇ ਸਾਰਾ ਸਿਸਟਮ ਚੱਲੇਗਾ, ਬੈਠਣ ਦਾ ਅਰੇਂਜਮੈਂਟ, ਸਾਊਂਡ ਸਾਂਡ ਚੱਲੇਗੀ। ਬਹੁਤ ਵੱਡੇ ਵੱਡੇ ਅਫਸਰ ਵੀ ਆ ਰਹੇ ਆ, ਬਹੁਤ ਵੱਡੇ ਵੱਡੇ ਲੀਡਰ ਵੀ ਆ ਰਹੇ ਆ। ਮਹੀਨੇ ਚੋਂ ਇੱਕ ਦਿਨ ਆਪਦੇ ਹੱਕਾਂ ਲਈ ਕੱਢਣੇ ਪੈਣਗੇ। ਕਿਉਂ ਕਿ ਵੇਖੋ, ਹੱਕ ਤੁਹਾਡੇ ਜਿਹੜੇ ਹੈਗੇ ਆ ਬਿਨਾਂ ਮੰਗਿਆ ਨਹੀਂ ਮਿਲਣੇ, ਇਹਦੇ ਲਈ ਤੁਹਾਨੂੰ ਇਕੱਠੇ ਹੋਣਾ ਪਏਗਾ। ਮੈਂ ਕਿਸੇ ਧਾਰਮਿਕ ਦੇ ਬਰਖਲਾਫ ਨਹੀਂ ਹੈ, ਲੇਕਿਨ ਹੱਥ ਜੋੜ ਕੇ ਮਾਫੀ ਮੰਗੂੰਗਾ ਜੇ ਕਿਸੇ ਨੂੰ ਗੁੱਸਾ ਆ ਗਿਆ। ਲੇਕਿਨ ਇੱਕ ਗੱਲ ਹੈਗੀ ਆ, ਉਦਾਹਰਨ ਜ਼ਰੂਰ ਦਵਾਂਗਾ। ਬਹੁਤ ਲੋਕ ਸਤਸੰਗ ਸੁਣਨ ਜਾਂਦੇ ਆ, ਬਹੁਤ ਲੋਕ ਬੰਦਗੀ ਸੁਣਨ ਜਾਂਦੇ ਆ, ਬਹੁਤ ਲੋਕ ਜਿਹੜੇ ਆਪੋ ਆਪਣੇ ਸਥਾਨ ਤੇ ਜਾਂਦੇ ਆ, ਹਰ ਐਤਵਾਰ ਜਾਂਦੇ ਆ। ਜਾਂਦੇ ਆ ਵੀ?
ਜਦੋਂ ਜਾਂਦੇ ਆ ਤੇ ਵਾਪਸ ਆਉਂਦੇ ਆ, ਕੀ ਉਹਨਾਂ ਦੇ ਖਾਤੇ 'ਚੋਂ ਪੈਸੇ ਆ ਜਾਂਦੇ ਆ ਬਈ?
ਕਦੇ ਨਹੀਂ ਆਉਂਦੇ।
ਕੀ ਮੈਡੀਕਲ ਸਹੂਲਤਾਂ, ਦਵਾਈਆਂ ਛੁੱਟ ਜਾਂਦੀਆਂ ਉਹਨਾਂ ਦੇ ਘਰ ਪਰਿਵਾਰ ਦੀਆਂ?
ਨਹੀਂ ਜੀ।
ਨਹੀਂ। ਮਕਾਨ ਬਣ ਜਾਂਦਾ ਕਦੀ ਡਬਲ?
ਨਹੀਂ।
ਨਹੀਂ। ਉਵੇਂ ਸਿਸਟਮ ਚੱਲਦਾ ਨਾ, ਮਹੀਨੇ 'ਚੋਂ 4 ਦਿਨ ਜਾਂਦੇ ਹੋ, ਜਾਂਦੇ ਹੋ, ਭਾੜਾ ਕਿਰਾਇਆ ਲਾਉਂਦੇ ਹੋ, ਦਿਹਾੜੀ ਮਾਰਦੇ ਹੋ, ਦਾਨ ਦਕਸ਼ਨਾ ਵੀ ਦਿੰਦੇ ਹੋ, ਕਦੀ ਆਪਦੇ ਹੱਕਾਂ ਲਈ ਇਕੱਠੇ ਹੋਏ ਜੇ?
ਕਦੇ ਨਹੀਂ ਹੋਏ।
ਇਕੱਠੇ ਹੋਣਾ ਪੈਗਾ ਹੈ।
ਹੋਣਾ ਪਊਗਾ ਤਾਂ ਜੀ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ?
ਹਾਂ।
ਗੁਰਮੀਤ।
ਸਾਰਿਆਂ ਤੇ ਗੱਲ ਲਾਗੂ ਹੁੰਦੀ, ਮੈਂ ਗੱਲ ਗੁਰਮੀਤ ਨਾਲ ਕਰਾਂਗਾ। ਗੁਰਮੀਤ ਭੈਣ, ਘਰੇ ਨਲਕਾ ਲੱਗਾ ਕੇ ਟੂਟੀ?
ਨਹੀਂ, ਮੋਟਰ ਲੱਗੀ।
ਮੋਟਰ। ਮੋਟਰ ਨੇ ਪੈਸੇ ਵੀ ਲਏ ਹੋਣਗੇ। ਮੱਛੀ ਮੋਟਰ ਹੈ ਨਾ?
ਹਾਂਜੀ।
25-30 ਹਜ਼ਾਰ ਦੀ ਪੈਂਦੀ ਹੈ ਨਾ? ਕਾਫੀ ਪੈਸੇ ਲਾਤੇ। ਮਾੜਾ ਜਿਹਾ ਆਵਾਜ਼ ਦੇ, ਪਾਣੀ ਦੇ ਜੂ?
ਹਾਂਜੀ।
ਇੱਥੇ ਦੇ ਜੂ ਪਾਣੀ?
ਨਹੀਂ, ਇੱਥੇ ਨਹੀਂ।
ਨਹੀਂ ਦੇ ਜੂ, ਜਾਣਾ ਪਊਗਾ।
ਹਾਂਜੀ, ਜਾਣਾ ਪਊ।
ਜਾਣਾ ਪਊ।
ਮੰਜੇ ਤੋਂ
ਅੱਛਾ, ਕਰਿਆਨੇ ਵਾਲੀ ਦੁਕਾਨ ਕੋਲੇ ਚਲੇ ਜਾਈਏ ਤਾਂ ਬਿਨਾਂ ਬੋਲਣ ਤੋਂ ਸੌਦਾ ਦੇ ਦੂ?
ਨਹੀਂ ਜੀ।
ਜਾਣਾ ਵੀ ਪਊ, ਬੋਲਣਾ ਵੀ ਪਊ ਤੇ ਪੈਸੇ ਵੀ ਲਊ। ਇਵੇਂ ਹੀ ਆ?
ਹਾਂਜੀ।
ਡਾਕਟਰ ਕੋਲੇ ਚਲੇ ਜਾਈਏ, ਦੁੱਖ ਦੱਸਣਾ ਪਊ ਕਿ ਖੜੇ ਨੂੰ ਟੀਕਾ ਲਾ ਦਿੰਦਾ?
ਨਹੀਂ ਜੀ, ਦੁੱਖ ਦੱਸਣਾ ਪੈਣਾ। ਦੁੱਖ ਦੱਸਾਂਗੇ ਤੇ ਫੇਰ ਹੀ ਦਵਾਈ ਦਊ।
ਦੱਸਣਾ ਪੈਂਦਾ। ਤੁਸੀਂ ਆਪ ਕਹਿੰਦੇ ਹੋ ਪਾਣੀ ਕੋਲੇ ਗਏ ਤੋਂ ਪਾਣੀ ਮਿਲਦਾ ਨਹੀਂ ਹੈ, ਮੋਟਰ ਕੋਲੇ ਗਏ ਤੋਂ ਬਿਨਾਂ, ਬੋਲੇ ਤੋਂ ਬਿਨਾਂ ਕਰਿਆਨੇ ਵਾਲਾ ਸੌਦਾ ਨਹੀਂ ਦਿੰਦਾ,
ਹਾਂਜੀ।
ਨਹੀਂ ਦਿੰਦਾ ਜੀ।
ਹੈਨਾ?
ਹਾਂਜੀ।
ਤੇ ਦੁੱਖ ਦੱਸੇ ਤੋਂ ਬਿਨਾਂ ਡਾਕਟਰ ਦਵਾਈ ਨਹੀਂ ਦਿੰਦਾ।
ਨਹੀਂ ਦਿੰਦਾ।
ਆ ਤੁਹਾਡੇ ਕਰੋੜਾਂ ਰੁਪਈਏ ਸਰਕਾਰ ਦੇ ਘਰ 'ਚ ਬੋਲਦੇ ਆ, ਇਹ ਕਿਵੇਂ ਮਿਲ ਜਾਣਗੇ ਚੁੱਪ ਕੀਤਿਆਂ ਬਈ?
ਇਹ ਵੀ ਬੋਲਣਾ ਪਏਗਾ।
ਬੋਲਣਾ ਪੈਗਾ ਨਾ। ਮਹੀਨੇ 'ਚੋਂ ਇੱਕ ਦਿਨ ਕੱਢ ਲਓ। ਦੇਖੋ, ਤੁਸੀਂ ਆਪ ਵੇਖ ਲਓ, ਰਸੋਈ ਦੇ ਵਿੱਚ ਤੁਸੀਂ ਰੋਟੀ ਪਾਣੀ ਪਕਾਉਂਦੇ ਹੋ, ਇੱਕ ਮਹੀਨਾ ਆਪਾਂ ਰਸੋਈ ਨੂੰ ਸਾਫ਼ ਨਾ ਕਰੀਏ ਤੇ ਰੋਟੀ ਨੂੰ ਦਿਲ ਨਹੀਂ ਕਰਦਾ। ਤੇ ਤੁਹਾਡਾ ਸੰਵਿਧਾਨ ਜਿਹੜਾ 1952 ਤੋਂ ਲੈ ਕੇ ਅੱਜ ਸਾਲ 72 ਸਾਲ ਹੋ ਗਿਆ, ਤੁਸੀਂ ਆਪਣੇ ਸੰਵਿਧਾਨ ਦੀ, ਆਪਣੇ ਹੱਕਾਂ ਲਈ ਕਦੀ ਇਕੱਠੇ ਨਹੀਂ ਹੋਏ। ਇਸ ਕਾਰਨ ਆਪਾਂ ਗਰੀਬੀ ਰੇਖਾ 'ਚ ਜਾ ਰਹੇ ਹਾਂ। ਅੱਜ ਦੀ ਜਿਹੜੀ ਤੁਹਾਡੀ ਮੀਟਿੰਗ ਸੀਗੀ, ਸਾਡੇ ਬਾਬਾ ਜੀ ਬਾਰਾ ਸਿੰਘ ਜੀ ਪਿੰਡ ਬੇਰੀ ਕਾਦਰਾਬਾਦ ਤੋਂ, ਤੇ ਇਹਨਾਂ ਦੇ ਨਾਲ ਸਾਡੇ ਮੇਟ, ਕੀ ਨਾਮ ਸੀ? ਸੁਮਨਦੀਪ ਕੌਰ। ਤਾਂ ਨਾਲ ਸ਼ਾਹਬੁੱਕਰ ਤੋਂ ਸਾਡੇ ਮੇਟ, ਕੀ ਨਾਮ ਆ? ਸਰਬਜੀਤ ਕੌਰ। ਹੋਰ ਵੀ ਕਿਸੇ ਪਿੰਡ ਚੋਂ ਕੋਈ ਆਗੂ ਆਇਆ? ਨਹੀਂ। ਤਾਂ ਇਹਨਾਂ ਦੇ ਪੈਸੇ ਜਿਹੜੇ ਘੱਟ ਪਏ ਆ, ਮੇਰਾ ਤੁਹਾਡੇ ਨਾਲ ਵਾਅਦਾ, ਆਪਾਂ ਆਨਲਾਈਨ ਗੱਲ ਕਰਦੇ ਆ, ਪੈਸੇ ਵੀ ਮਿਲਣਗੇ ਤੇ ਆਉਣ ਵਾਲੇ ਸਮੇਂ 'ਚ ਤੁਹਾਡੇ ਕੋਈ ਪੈਸੇ ਘੱਟ ਪਾਉਣ ਦੀ ਹਿੰਮਤ ਨਹੀਂ ਕਰੇਗਾ। ਬਾਬੇ ਨਾਲ ਜਿਹੜੇ ਕੀੜੇ ਮਕੌੜੇ ਜੇ ਪੰਗਾ ਲੈਂਦੇ ਪਏ ਆ, ਉਹ ਤਾਂ ਹੱਥ ਜੋੜ ਕੇ ਲੰਮੇ ਪੈਣਗੇ, ਬਾਬਾ ਜੀ ਇੱਕ ਵਾਰੀ ਮਾਫ ਕਰਦੇ, ਅੱਗੇ ਤੋਂ ਨਹੀਂ ਕਰਦੇ, ਪਹਿਲੋਂ ਵੀ ਆਪਾਂ ਕਰਵਾਇਆ ਹੈ ਨਾ। ਤਾਂ ਇਸ ਦੇ ਸੰਬੰਧ ਵਿੱਚ ਤੁਸੀਂ ਆਗੂ ਜਿਹੜੇ ਦੋ ਤਿੰਨ ਬੰਦੇ ਹੈਗੇ ਹੋ, ਉਹ ਫਿਰੋਜ਼ਪੁਰ ਆਉਣਾ ਪਏਗਾ, ਕੰਪਲੇਂਟ ਕਰਨੀ ਪਏਗੀ, ਪਰ ਵਿਦ ਜਿਹੜਾ ਤੁਹਾਡਾ ਮਸਟੋਲ ਆਨਲਾਈਨ ਹੋਇਆ ਉਹਦਾ ਰਿਕਾਰਡ ਤੁਹਾਨੂੰ ਤੇ ਆਧਾਰ ਕਾਰਡ ਤੇ ਨਾਲ ਇੱਕ ਛੋਟੀ ਫੋਟੋ ਲੈ ਕੇ ਆਉਣੀ ਪਏਗੀ। ਤਾਂ ਆਪਾਂ ਵੱਡੀ ਤਿਆਰੀ ਕਰ ਲਾਂਗੇ। ਮੈਨੂੰ ਆਸ ਆ ਤੁਹਾਡੇ ਤੋਂ ਕਿ ਆਹ ਇਸ਼ਤਿਹਾਰ ਜਿਹੜਾ ਹੈਗਾ ਇਹਦੇ ਤੇ ਫੋਟੋ ਖਿੱਚਣੀ ਆ ਤੇ ਨਾਲੇ ਰਿਸ਼ਤੇਦਾਰਾਂ ਨੂੰ ਅੱਗੇ ਸੈਂਡ ਕਰਨੀ ਤੇ ਨਾਲ ਉਹਨਾਂ ਨੂੰ ਕਹਿਣਾ ਪੜ੍ਹੋ, ਜੇ ਗੱਲਾਂ ਸਾਡੀਆਂ ਨੇ ਤੇ ਭਾਈ ਸਾਥ ਦੇਣਾ ਪਏਗਾ। ਇਹਦੇ ਤੇ ਲਿਖਿਆ ਕੀ ਆ ਕਿ ਦਿੱਲੀ 'ਚ 5000 ਪੈਨਸ਼ਨ ਆ, ਪੰਜਾਬ 'ਚ ਵੀ 5000 ਹੋਣੀ ਚਾਹੀਦੀ। ਮਜ਼ਦੂਰ ਕੋਈ ਨਰੇਗਾ 'ਚ ਆ, ਮਜ਼ਦੂਰ ਕੋਈ ਭੱਠੇ ਤੇ ਆ, ਕੋਈ ਮਿਸਤਰੀ ਬੰਦੇ ਨਾਲ ਆ, ਕੋਈ ਬੰਦਾ ਕੰਮ ਕਰਦਾ ਖੇਤਾਂ 'ਚ ਕਰਦਾ, ਉਹਦੀ 700 ਰੁਪਈਆ ਦਿਹਾੜੀ ਹੋਣੀ ਚਾਹੀਦੀ ਹੈ, ਹੈ ਨਾ? ਮੈਡੀਕਲ ਸਹੂਲਤਾਂ ਪੂਰੀਆਂ ਹੋਣੀਆਂ ਚਾਹੀਦੀਆਂ, ਸਾਡੇ ਬੱਚਿਆਂ ਦੀ ਪੜ੍ਹਾਈ ਵਧੀਆ ਹੋਣੀ ਚਾਹੀਦੀ। ਇਹ ਸਹੂਲਤਾਂ ਜੇ ਤੁਹਾਡੀਆਂ ਨੇ ਤਾਂ ਇਹਦੇ ਲਈ ਤੁਹਾਨੂੰ ਇਕੱਠੇ ਹੋਣਾ ਪਏਗਾ। ਬੰਦੇ ਆਪਾਂ ਇੱਥੇ 20 ਆ, 20 ਜੇ ਬੰਦੇ ਦੋ ਦੋ ਬੰਦੇ ਵੀ ਰਿਸ਼ਤੇਦਾਰੀ ਚੋਂ ਫੋਨ ਕਰਕੇ ਲੈ ਆਓ ਤੇ ਆਪਾਂ 20 ਨਹੀਂ ਰਹਿ ਜਾਂਦੇ, ਆਪਾਂ 60 ਬੰਦੇ ਹੋ ਜਾਂਦੇ ਆ। ਇਕੱਠ ਦੀ ਲੋੜ ਆ। ਮੈਂ ਇਕੱਲਾ ਨਹੀਂ ਕਹਿੰਦਾ ਇਕੱਠੇ ਹੋਵੋ, ਕਿਸਾਨ ਵੀ ਇਕੱਠੇ ਹੋਏ ਨੇ ਵੱਡੀ ਗਿਣਤੀ 'ਚ। ਤੇ ਕਿਸਾਨ 1.5 ਲੱਖ ਰੁਪਈਆ ਇੱਕ ਕਿੱਲੇ 'ਚੋਂ ਫਸਲ ਚੱਕਦਾ ਔਰ ਫਿਰ ਵੀ ਉਹਨੂੰ ਪਰਮਾਤਮਾ ਨੇ ਖਾਣ ਪੀਣ ਨੂੰ ਖੁੱਲ੍ਹਾ ਦਿੱਤਾ ਹੋਇਆ, ਵਹੀਕਲ ਉਹਨਾਂ ਕੋਲੇ ਹੈਗੇ ਆ, ਰਾਸ਼ਨ ਉਹਨਾਂ ਕੋਲੇ ਹੈਗੀ, ਪੜ੍ਹਾਈ ਉਹਨਾਂ ਕੋਲੇ ਹੈਗੀ ਆ ਤੇ ਉਹਨਾਂ ਕੋਲੇ ਦਿਮਾਗ ਵੀ ਹੈਗਾ। ਫਿਰ ਵੀ ਉਹ ਸਰਕਾਰ ਦੇ ਨਾਲ ਲੜ ਕੇ ਕੀ ਲਿਆ? ਇਹ ਐਡੀਆਂ ਐਡੀਆਂ ਮੋਟਰਾਂ ਨੇ ਜਿਨ੍ਹਾਂ ਦਾ ਬਿੱਲ ਫ੍ਰੀ ਆ, ਸਬਸਿਡੀ ਖਾਦਾਂ ਤੇ, ਦਵਾਈਆਂ ਤੇ, ਵਹੀਕਲਾਂ ਤੇ ਸਬਸਿਡੀ ਲਈ ਹੋਈ ਆ, 1 ਕੁਆਂਟਲ ਦੇ ਮਗਰ ਬੋਨਸ ਲਿਆ ਹੋਇਆ ਤੇ 1 ਕਿੱਲੇ ਦੇ ਮਗਰ ਮੋਦੀ ਕੋਲੋਂ 2-2 ਹਜ਼ਾਰ ਰੁਪਈਆ ਵੀ ਮਹੀਨੇ ਦਾ ਲਿਆ। ਜੇ ਉਹ ਇਕੱਠੇ ਆ ਤੇ ਇਹ ਸਾਰੇ ਹੱਕ ਲੈ ਗਏ ਤਾਂ ਤੁਸੀਂ ਰੱਜੇ ਪੁੱਜੇ ਹੋ, ਤੁਸੀਂ ਇਕੱਠੇ ਨਹੀਂ ਹੋ ਰਹੇ, ਤੁਹਾਡੇ ਕੋਲੇ ਕੁਝ ਵੀ ਨਹੀਂ ਹੈਗਾ, ਦਿਹਾੜੀ ਵੀ ਪੂਰੀ ਨਹੀਂ ਮਿਲਦੀ। ਤਾਂ ਇਸ ਲਈ ਮੇਰੀ ਬੇਨਤੀ ਆ ਕਿ ਗਰੀਬੀ ਤਾਂ ਹੋ ਰਹੀ ਹੈ ਕਿ ਅਸੀਂ ਇਹਨਾਂ ਗੱਲਾਂ ਤੇ ਗੌਰ ਕਰਕੇ ਆਪਣੇ ਹੱਕਾਂ ਲਈ ਇਕੱਠੇ ਨਹੀਂ ਹੁੰਦੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ੍ਰੀ ਅਕਾਲ, ਨਮਸਕਾਰ ਜੀ। ਇੱਕ ਫੋਟੋ ਲੈਣੀ, ਇੱਕ ਬੰਦ ਕਰਤਾ।
ਕਰਦੀ।
ਆ ਲਓ ਫੜੋ ਜੀ, ਆ ਵੰਡੋ ਵੀ ਸਾਰਿਆਂ ਦੇ ਸਾਹਮਣੇ ਵੰਡੋ ਨਾ, ਵੀਡੀਓ 'ਚ ਆਏਗੀ, ਮੈਂ ਤੁਹਾਨੂੰ ਦੇ ਕੇ ਗਿਆ, ਬਾਅਦ ਚ ਮੁੱਕਰ ਨਾ ਜਾਵੇ। ਸੁਮਨ ਤਾਂ ਹੈਗੀ ਸ਼ੈਤਾਨ, ਅੰਕਲ ਜੀ ਨੂੰ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਲਓ ਜੀ ਲਓ, ਮੈਂ ਆਪ ਵੰਡ ਕੇ ਜਾਵਾਂਗਾ। ਆ ਦੋ ਬੰਦੇ ਸ਼ੈਤਾਨ ਨੇ, ਇੱਕ ਸਾਰਜ ਹੋਇਆ, ਇੱਕ ਸੁਮਨ ਹੋਈ। ਆ ਸਾਰਿਆਂ ਨੂੰ ਵੰਡੋ ਬਈ।
ਆਲੇ ਕੋਲ ਰੱਖੋ।
ਆ ਲਓ।
ਫੜ ਫੜ ਕਰ ਦਿੱਤਾ ਦਾ ਇੱਕ ਲੈ ਲਾ, ਫੜ ਲਾਂਗੇ।
ਹਾਂ ਜੀ, ਠੀਕ ਹੋ ਗਿਆ।
ਓਕੇ ਜੀ, ਓਕੇ।
ਲੈ ਵੀ ਇੱਕ ਨਾ ਰਾਜੇ ਜਾਣਾ ਨਹੀਂ ਹਜੇ।
ਇੱਕ ਮਿੰਟ ਬਸ। ਕਰਦੀ ਜੀ ਓਕੇ।
ਹਾਂ, ਕਰ ਦਿਓ।